ਕਿਹਦਾ ਗਿਫਟ ਹੈ? ਹਾਂ ਜਿਹਦਾ ਵੀ ਮੰਮਾ ਦਾ ਵੀ ਹੈ ਨਿਮਰ ਦਾ ਵੀ ਹੈ ਜਿੰਦ ਦਾ ਕੋਈ ਨਹੀਂ ਤੇਰਾ ਕੋਈ ਨਹੀਂ ਨਿਮਰਤ ਦਾ ਤੇ ਮੰਮਾ ਦਾ। ਲਓ ਉੱਤੇ ਰੱਖੀਏ। ਉਹ ਖਾ ਗਿਆ ਕਾਕਾ।
ਨਕਲੀ ਲੱਗੀ ਫਿਰਦੀ ਲਵ ਕਾਕੇ ਦੀ। ਉਹ ਆਪਣੀ ਸਕੂਟਰੀ ਲੈ ਕੇ ਆਈ ਆ ਘਰੋਂ।
ਹੂੰ ਕੌਣ?
ਉਦੋਂ ਤਾਂ ਆਂਦੀ ਸੀ।
ਕੌਣ?
ਕਾਕੇ ਦੀ ਕੁੜੀ।
ਸਕੂਟਰੀ ਕਿਹੜੀ?
ਉਹ ਸਾਈਕਲ ਜਿਹਾ।
ਕੌਣ ਲੱਗੇ?
ਕਾਕੇ ਦੀ ਕੁੜੀ।
05 ਚ ਬਣਾ ਲਾ।
ਨਹੀਂ।
ਫਿਰ ਵੀਡੀਓ ਨੀ ਪੂਰੀ ਨਹੀਂ ਆਉਂਦੀ ਵੀ।
ਕੀ ਕਰਦੇ?
ਉਹ ਉੱਥੇ ਖੜ ਕੇ ਬਣਾ ਤੂੰ। ਉਹ ਕੁਰਸੀ ਤੇ ਭੱਜ।
ਉਹ ਪੱਲਾ ਕਦ ਲਾਂਦੇ ਹੋ ਤੁਸੀਂ ਬਾਰੀ
ਉਹ ਅਸੀਂ ਲਾ ਬੰਦ ਕਰ ਦੋ। ਬਹਿ ਜਾ ਬਹਿ ਜਾ।
ਬੀਬੀ ਇੱਧਰ ਆ ਜਾ ਤੂੰ। ਸਭ ਤੋਂ ਪਹਿਲਾਂ ਕਿਹਨੂੰ ਗਿਫਟ ਮਿਲੇਗਾ ਦੱਸੋ?
ਜਿਨ ਜਿਹਨੇ ਸਭ ਤੋਂ ਜ਼ਿਆਦਾ ਗਿਫਟ ਲੈਣੇ ਨੇ ਉਹ ਐਂਡ 'ਚ ਲੈ ਲਵੇ।
ਨਿਮਰਤ ਨਿਮਰਤ ਨੂੰ ਨਿਮਰਤ ਨੂੰ
ਹਾਂ।
ਜਿਹੜਾ ਐਨ
ਜਿਹਨੂੰ ਸਭ ਤੋਂ ਪਹਿਲਾਂ ਮਿਲਿਆ ਇੱਧਰ ਆ ਜਾ ਨਿਮਰਤ।
ਨਿਮਰਤ ਨੂੰ ਮਿਲਣਾ ਵੀ
ਜਿਹਨੂੰ ਸਭ ਤੋਂ ਪਹਿਲਾਂ ਮਿਲੇਗਾ ਉਹਨੂੰ ਇੱਕ ਮਿਲੇਗਾ।
ਕਿੰਨੇ ਲੈਣਾ ਪਹਿਲਾਂ?
ਸਭ ਤੋਂ ਕਿੰਨੇ ਲੈਣਾ ਹੈ? ਪਹਿਲਾਂ ਕਿੰਨੇ ਲੈਣਾ ਹੈ?
ਦੱਸੋ ਜੀ ਕਿੰਨੇ ਨੇ?
ਹਾਂਜੀ ਦੱਸੋ ਵਨ ਲੈਣਾ ਕਿ ਟੂ ਵਨ
ਮੈਂ ਤੇ ਜਿੰਦ ਜਿੰਦਾ ਮੈਂ ਬਾਅਦ ਚ ਆਵਾਂ।
ਹੈ ਜਿੰਦ?
ਲੈਣਾ ਕਿ ਟੂ ਹਾਂ
ਬੋਲੋ ਬਾਅਦ ਚ। ਟੂ ਆ ਟੂ। ਟੂ ਬੋਲੋ ਦੂਜੇ ਨੰਬਰ ਤੇ।
ਸਭ ਤੋਂ ਪਹਿਲਾਂ ਹੈ ਡੈਡੀ ਦਾ ਹੀ ਗਿਫਟ ਹੈ।
ਉਹ ਦੂਜਾ ਹੈ
ਯਾਰ ਤੂੰ ਦੇ ਲੈ ਨਹੀਂ ਲਓ ਜੀ ਆ ਗਿਫਟ ਆਇਆ ਮੇਰੇ ਬੇਟੇ ਦਾ।
ਲਾਲ ਰੰਗ ਦਾ
ਮੇਰਾ ਬੇਟਾ ਲੈ ਕੇ ਆਇਆ ਗਿਫਟ
ਮੇਰੇ ਕੋਲ ਵੀ ਇਹਦੇ ਨਾਲ ਦਾ ਸੇਮ
ਯਾ
ਇਹ ਆਪਣਾ ਕੈਨੇਡਾ ਤੋਂ ਆਇਆ ਪੁੱਤ ਮੇਰਾ ਲੈ ਕੇ ਆਇਆ ਨਾ।
ਟੌਮੀ ਦੀ ਏ।
ਪਤਾ ਹੈ ਮੈਨੂੰ।
ਵਾਹ ਜੀ ਵਾਹ thank you ਪੁੱਤ।
ਦੂਜਾ ਗਿਫਟ ਵੀ ਡੈਡੀ ਦਾ ਹੈ।
ਜੀ ਇੱਕ ਲੋ ਜੀ ਮੇਰਾ ਗਿਫਟ ਦੂਸਰਾ ਵੀ ਆ ਗਿਆ ਪਾਪਾ ਦਾ।
ਟੀ-ਸ਼ਰਟ ਵੇਖੋ ਸਾਈਜ਼ ਪੂਰਾ ਆਏਗਾ।
ਹਾਂ ਹਾਂ ਪੂਰਾ ਹੈ। ਠੀਕ ਹੈ।
ਹਾਂ ਇਹ ਸਹੀ ਹੈ
ਇੱਕ ਹੋਰ ਏ।
ਇਹ ਲਈ ਹੈ ਡੈਡੀ ਦੇ
ਹਾਂ ਲਓ ਜੀ ਇੱਕ ਹੋਰ ਆ ਗਿਆ ਜੀ।
ਆਹ ਕਿਵੇਂ ਦੀ ਪਤਲੀ ਜੀ
ਇਹ ਉਹ ਗਰਮੀ ਚ ਪਾਉਣ ਵਾਲੀ ਸੀ। ਇਹਦੇ ਬਾਹਾਂ ਵਿੱਚ ਬੜੀਆਂ ਨੇ।
ਹਾਂ।
ਗਿਫਟ ਨੰਬਰ 3
ਥ੍ਰੀ ਮੇਰੇ ਮੇਰੇ ਸਭ ਤੋਂ ਜ਼ਿਆਦਾ 3
ਨਿਮਰਤ ਦਾ ਨਹੀਂ ਹੈਗਾ। ਨਿਮਰਤ ਦਾ ਨਹੀਂ ਹੈਗਾ।
ਹੈ ਉਧਰ ਮਾਰ
ਹੈਗਾ ਚੁੱਪ ਕਰ ਯਾਰ।
ਹੈਗਾ
ਕਿਉਂ ਤੁਹਾਨੂੰ ਝੂਠ ਬੋਲਦੇ ਵਿਚਾਰੀ ਨੂੰ?
ਵੇਲ ਨਿਮ ਨਿਮਰਤ ਦਾ ਦੂਜੇ ਨੰਬਰ ਤੇ ਨਿਮਰਤ ਕੋਚ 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 ਕੋਚ
ਇਹ ਆ ਹੁਣ ਗਰਮੀ ਚ ਪਾਉਣ ਵਾਲਾ ਹੈ।
ਆ ਤੇ ਜਿੰਦ ਦੇ ਤੇ ਜਿੰਦ ਦੇ ਜਿੰਦ thank you ਬੋਲੋ।
ਜਿੰਦਾ ਜਿੰਦ ਦੀ ਗਿਫਟ। Thank you ਬੋਲੋ thank you ਲਓ ਲਓ ਜਿੰਦ ਲਓ ਜਿੰਦ ਲਓ ਜਿੰਦ ਫੜੋ ਇਧਰ ਮੂੰਹ ਕਰੋ ਇਧਰ ਇਧਰ ਚਾਚੂ
ਆ ਲੋ ਜਿੰਦ ਦਾ ਹੈ।
ਉਹ ਚਾਚੂ ਵਾਲ ਚਾਚੂ ਵਾਲ
ਚਾਚੂ ਨੂੰ ਵਿਖਾਓ।
ਇੰਜ ਕਰੋ ਇੰਜ ਵਿਖਾਓ। ਆ ਲਓ ਇੱਕ ਮਿੰਟ ਆ ਲਓ। ਜਿੰਦ thank ਯੂ
ਉੱਤੇ ਪਾ ਦੋ ਇਹ ਪੂਰਾ ਨਾ
ਇਹ ਜਿੰਦ ਦਾ
ਹੂੰ ਪੂਰਾ। ਓ ਨੋ ਨਿਮਰਤ ਦਾ ਤੇ ਉੱਥੇ ਹੀ ਰਹਿ ਗਿਆ ਓ ਨੋ।
ਬੜਾ ਆਵੇਗਾ ਤੇਰਾ ਨਹੀਂ ਹੈਗਾ ਇਹ
ਹਾਏ ਸੱਚੀ ਰਹਿ ਗਿਆ ਨਿਮਰਤ ਨੂੰ ਚੱਲ ਸਮਾਨ ਲਿਆ ਦਾਂਗੇ ਹੈ। ਲਵ ਲਿਆ ਦੇਗਾ?
ਲਿਆ ਦਾਂ
ਨਿਮਰਤ ਕੀ ਲੈਣਾ ਹੈ? ਸਮਾਨ ਲਿਆ ਦਾਂਗੇ।
ਉਂਝ ਕਰ ਨਹੀਂ ਨਾ ਹੁੰਦਾ।
ਤੂੰ ਰੱਖ ਆ ਲੈ ਲਾਂਗੇ ਆ ਸਮਾਨ ਲੈ ਲਾਂ
ਹੈ ਨਿਮਰਤ?
ਕਹਿ ਮੈਨੂੰ ਨਹੀਂ ਲੋੜ ਗਿਫਟਾਂ ਦੀ।
ਨਿਮਰ ਦਾ ਸਭ ਤੋਂ ਵਧੀਆ ਗਿਫਟ
ਆ
ਨਿਮਰਤ ਦਾ
ਏ।
ਆ
ਇਹ
ਸਰਪ੍ਰਾਈਜ਼
ਉਹ ਲੈ ਆਵੇ
ਵਾਓ ਵਾਓ। ਸੋਨਪਰੀ ਸੋਨਪਰੀ।
ਹਾਂ ਤੇਰੀ ਇਧਰ ਬੁਲਾਓ ਇਧਰ ਮੂੰਹ ਉੱਠ ਕੇ thank you ਬੋਲੋ।
ਉੱਠੋ ਇੱਧਰ ਆਓ ਲੋ।
Thank you ਬੋਲੋ।
ਸੋਨਪਰੀ ਕਿੱਧਰ ਚਲੀ?
ਦੱਸੋ ਪਸੰਦ ਹੈ?
ਇੱਧਰ ਕਰੋ ਇੱਧਰ
Thank you ਕਹੋ ਆ
ਕੋਈ thank ਬੋਲੋ।
ਕਰੋ ਮੂੰਹ ਇੱਧਰ ਵਿਖਾਓ ਉੱਠ ਕੇ।
ਆ ਕੋਈ thank you
ਉੱਠ ਕੇ।
ਲਾਓ ਵਿਖਾਓ ਉੱਠ ਕੇ।
ਆਖੋ
ਇਹ ਉੱਠ ਕੇ ਵਿਖਾਓ ਉੱਠ ਕੇ ਉੱਠ ਕੇ। ਬੋਲੋ thank you ਬੋਈ ਜੀ। ਬੋਲੋ।
ਜ਼ੋਰ ਨਾਲ।
ਜ਼ੋਰ ਦੀ ਬੋਲੋ ਨਾ। ਦੱਸੋ ਸੋਹਣੀ ਹੈ? ਬਹਿ ਜਾਓ ਫਿਰ।
ਪਸੰਦ ਹੈ?
ਆ ਤੁਹਾਡਾ ਹੈ।
ਹੋਰ ਵੀ ਕੁਝ ਲੈਣਾ ਤੂੰ? ਹੈ ਹੀ ਨਹੀਂ।
ਹੈਗਾ।
ਹੈ ਗਈ ਕੂਰ।
ਹਾਂਜੀ ਕੀ ਲੈ ਗਿਆ ਇਹ ਕੀ ਹੈ?
ਮੇਕਅਪ ਕਿਟ
ਉਹ ਕਹੇ ਮੇਕਅਪ ਕਿੱਟ ਹੋ ਗਏ
ਇੱਧਰ ਵਿਖਾਓ।
ਵਗਾਓ ਜਿੰਦ ਨੂੰ ਦੇ ਦਈਏ ਕਿ ਨਾ ਦਈਏ?
ਲਵ ਚਾਚੂ ਨੂੰ ਵਿਖਾਓ।
ਕੀ ਮੇਕਅਪ ਕਿੱਟ ਇਹ ਕੀ ਗੁੱਡਾ ਹੈ?
ਵਿੱਚ ਮੇਕਅਪ ਉਹਨੂੰ ਵੀ ਦੇ।
ਆ ਲਓ ਦੋਨਾਂ ਦਾ ਹੈ।
ਦੋਵਾਂ ਦਾ ਇਕੱਠਾ ਦੋਵਾਂ ਦਾ ਇਕੱਠਾ।
ਇੱਧਰ ਉੱਠ ਕੇ ਵਿਖਾਓ ਇੱਧਰ ਵਿਖਾਓ ਉੱਠ ਕੇ।
ਖੋਲੀ ਨਿਮਰਤ ਇਹਨੂੰ ਖੋਲੀ।
ਖੋਲ ਦਾਦੂ
ਖੋਲ ਇਹਨੂੰ।
ਉੱਤੇ ਬਾਅਦ ਚ ਖੋਲ ਲਿਓ ਚੱਲ ਭਾਵੇਂ।
ਦਾਦੂ ਕੋ ਖਿਲਾ।
ਚੱਲ ਬਾਅਦ ਚ ਖੋਲ ਲਾਂਗੇ।
ਹੋਰ।
ਗਿਫਟ ਨੰਬਰ 2 ਜਿੰਦ ਦਾ ਜਿੰਦ ਦਾ
ਆ ਹੈਗੀ ਹੈ ਮੰਮੀ ਦੀ।
ਆ ਮੇਰਾ ਆ ਮੇਰਾ
ਮੇਰਾ ਦੋ ਨੇ
ਓਏ
ਉੱਠ ਕੇ
ਆ
ਮੇਰੇ ਦੋ ਨੇ
ਵਿਖਾਓ ਖੋਲ ਕੇ ਵਿਖਾਓ।
ਆ ਮੰਮਾ ਦਾ ਦਾਦੀ ਦਾ।
ਮੇਰਾ ਦੋ ਮੰਮਾ
ਹਾਂ ਤਾਂ ਜ਼ਿਆਦਾ ਨਹੀਂ।
ਦਾਦੀ ਆ ਦਾਦੀ ਦਾ।
ਆ ਸੋਹਣਾ ਆ ਮੈਂ ਪਾ ਲਾਂਗਾ।
ਉਹ ਨਿੱਕਾ ਜਿਹਾ ਵਧੀਆ ਜਿਹਾ।
ਆ ਮੈਂ ਪਾ ਲਾਂਗਾ।
ਅਜਿੰਦ
ਆ ਜੇਬਾਂ ਵਾਲਾ ਸੋਹਣਾ ਹੀ।
ਇੱਕ ਮੰਮੀ ਦੀ ਹੋਰ ਏ ਇਹ ਸਾਰਾ ਗਿਫਟਾਂ ਦਾ ਹੀ ਭਰਿਆ ਹੈ।
ਇਹ ਗਿਫਟਾਂ ਦਾ ਹੀ ਭਰਿਆ ਹੈ।
ਜੁੱਤੀ। ਗਿਫਟ ਨੰਬਰ 2
ਇਹ ਮਾਂ ਲਈ।
ਮੇਰਾ ਕਿੱਧਰ ਹੈ
ਯੈਸ
Thank you ਆ ਜੁੱਤੀ ਵਧੀਆ।
ਦਿਖਾਓ ਇੱਧਰ ਖੋਲ ਕੇ।
ਜੁੱਤੀਆਂ ਦੇਖੋ ਲਾ।
ਗਿਫਟ ਲੈ ਬੇਟਾ।
ਮਸਾਂ ਲੱਭੀ ਏ।
ਉਹ ਇਹਦੇ ਰਿੰਗ ਵੀ ਹੈ
ਲੱਭਦੀ ਨਹੀਂ ਪਈ।
ਸਾਈਜ਼ ਨਹੀਂ ਲੱਭਦੇ ਹੈ।
ਇਹਦੇ ਰਿੰਗ ਵੀ ਹੈ
ਬੀਬੀ ਵਾਸਤੇ ਸਭ ਤੋਂ ਔਖਾ ਗਿਫਟ ਮਿਲਿਆ ਹੈ। ਲੈ ਬੀਬੀ ਡਿਊਟੀ ਫ੍ਰੀ ਚੋਂ ਖਰੀਦੇ ਆ ਕੇ ਪੂਰੇ ਕੈਨੇਡਾ ਚੋਂ ਕੁਝ ਨਹੀਂ ਮਿਲਿਆ ਤੇਰੇ ਵਾਸਤੇ।
ਆ ਬੀਬੀ ਆ ਵਾਜੇ ਪੂਰਾ ਮੇਚਾ।
ਵਧੀਆ ਬੀਬੀ ਵਿੱਚ ਕੁਝ ਪਾ ਲਈ ਕਰੀ ਹੋਰ ਉੱਥੋਂ ਕੁਝ ਨਹੀਂ
ਵਧੀਆ।
ਯਾਰ ਮੈਂ ਬਾਅਦ में ਖੋਲਾਂਗੀ
ਮਿਲਦਾ। ਹੋਰ ਇੱਕ ਆਈ ਮੰਮੀ ਵਾਸਤੇ।
ਚੱਲ ਪੁੱਤਰ ਯਾਦ ਤੇ ਕੀਤਾ ਇਹਨਾਂ
ਯੈਸ ਮੈਂ ਆ ਕੇ ਏਅਰਪੋਰਟ ਤੋਂ ਲਿਆ ਹੈ।
ਇਹ ਕੀ ਆ?
ਇੱਕ ਆਏ ਮੰਮੀ ਵਾਸਤੇ।
ਬਾਅਦ ਚ ਗਾਣਾ ਨਹੀਂ ਬਾਅਦ ਚ
ਇਹ ਕੀ ਆ ਮਾਂ ਵਾਸਤੇ?
ਸ਼ਰਗ ਸੂਟ ਤੇ ਪਾਉਣ ਨੂੰ।
ਗਰਮੀ ਪਾ ਨੂੰ।
ਅੱਛਾ ਓਕੇ।
ਤੇ ਜਦ ਗਿਫਟ ਨੰਬਰ 3 ਨਿਮਰਤ ਦੇ ਤਾਂ 2 ਹੀ ਰਹਿ ਗਏ ਨੇ। ਓ ਨੋ
ਹਾਂਜੀ ਮਰਦ ਜੋਗੀ ਚੋਕੀ ਲਿਆਈ ਹੈ ਦੀ ਤੇ।
ਓ ਨੋ ਨਿਮਰਤ ਨਿਮਰਤ ਅੱਖਾਂ ਬੰਦ ਕਰੋ ਇੱਕ ਸਰਪ੍ਰਾਈਜ਼
ਉਹ ਖੜਾ ਹੋ ਕੇ
ਉੱਠ ਕੇ।
ਖੜੇ ਹੋ ਜਾਓ।
ਖੜਾ ਹੋ ਕੇ।
ਉੱਠ ਕੇ
ਸਰਪ੍ਰਾਈਜ਼ ਆ ਦੇਖੋ।
ਇਹ ਫਿਰ ਐਵੇਂ ਮਰ
ਇਹ ਇਹ ਜਿੰਦਰ ਜਿੰਦਰ ਜਿੰਦਰ
ਇਹਨੂੰ ਦੇ ਇਹਨੂੰ ਦੇ
ਸਰਪ੍ਰਾਈਜ਼
ਜਿੰਦਰ
ਇਹ ਜਿੰਦਰ
ਇਹ ਜਿੰਦ ਨੂੰ ਦੇਣਾ ਹੈ।
ਜਿੰਦ ਦਾ।
ਆ।
ਤੁਹਾਡੀ ਗੱਲ ਹੈ ਤੁਹਾਡੀ ਪੁੱਤ
ਆ ਚਾਚੂ ਚਾਚੂ ਨੂੰ ਕਹੋ ਥੈਂਕ ਯੂ ਬੋਲੋ ਬੂਈ ਜੀ ਥੈਂਕ ਯੂ ਥੈਂਕ ਯੂ ਬੋਲੋ ਬੂਈ ਜੀ।
ਵਧੀਆ ਯਾਰ ਗੰਦੀ ਹੋ ਜਾਣੀ ਆ।
ਗੰਦੀ ਪੁੱਤਰ ਚਿੱਟੀ ਆ ਗੰਦੀ ਹੋ ਜੂਗੀ।
ਥੈਂਕ ਯੂ ਬੋਲੋ। ਉਧਰ ਦਿਖਾਓ ਚਾਚੂ ਨੂੰ ਦਿਖਾਓ।
ਦਾਦੂ ਚਾਚੂ ਨੂੰ ਦਿਖਾਓ ਚਾਚੂ
ਜਿੰਦ ਜਿੰਦ।
ਇੱਧਰ ਦਿਖਾਓ ਚਾਚੂ ਨੂੰ।
ਨਹੀਂ ਖੋਲਣਾ ਬਾਅਦ ਚ ਜਿੰਦੇ ਤੇ ਚ ਉਹ ਵੀ ਨਿਮਰਤ ਉਹ ਵੀ ਹੈ ਪਾ ਕੇ ਐਵੇਂ।
ਹਮ। ਆ ਚਾਚੂ ਨੂੰ ਦਿਖਾਓ।
ਹਨਾ ਡਰੈਸ ਦੇ ਨਾਲ ਪਾ ਕੇ ਜਾਵਾਂਗੇ।
ਉਹ ਚਾਚੂ ਨੂੰ ਦਿਖਾਓ।
ਉਹ ਡਰੈਸ ਨਾ ਹੋਣੀ ਹੈ
ਉਹ ਇੱਧਰ ਦਿਖਾਓ ਚਾਚੂ ਨੂੰ।
ਨਹੀਂ ਇਹ ਲੱਗ ਲਿਆ ਹੈ।
ਇਹ ਲੱਗ ਇਹ ਤੇ ਫਿਰ ਪੱਥਰ ਦੇ ਤੇ
ਇੱਧਰ ਦਿਖਾਓ ਇੱਧਰ ਫੜ ਕੇ।
ਫੇਰ ਕੀ ਹੈ?
ਇਹ ਆ ਦੇਖੋ ਆ ਚਾਚੂ ਦਿਖਾਓ।
ਇਹ ਬੀਬੀ ਦੇ ਦਿਨ ਜੈਕਟ ਲੈ ਆਉਣੀ ਸੀ।
ਐਵੇਂ ਦੀ ਮਿਲਦੀ ਨਹੀਂ। ਆ ਕਿਸੇ ਸਪੈਸ਼ਲ ਬੰਦੇ ਦਾ ਇਹ ਆਪਾਂ ਉਹਨੂੰ ਜਾ ਕੇ ਦੇਵਾਂਗੇ।
ਇਹ ਕਿਹੜੇ ਦਾ?
ਇਹ ਆਪਾਂ ਸਿਰਫ ਵਿਖਾ ਹੀ ਸਕਦੇ ਹਾਂ।
ਅੱਛਾ ਬੂਟ।
ਤੇ ਖੋਲੋ।
ਕਿਸੇ ਗੋਲੀ ਦਾ ਦੇ ਹਾਂ, ਕਿਸੇ ਦਾ
ਇਹ ਆਪਾਂ ਕਿਸੇ
ਕਿਹਦਾ ਹੈ?
ਪਾ ਹੋਰ ਕਿਸੇ ਵਾਸਤੇ
ਵਾਸਤੇ ਲਿਆਂਦੇ ਨੇ ਸਪੈਸ਼ਲ ਬੰਦੇ ਵਾਸਤੇ ਉਹਨੂੰ ਜਾ ਕੇ ਦੇਵਾਂਗੇ।
ਸਪੈਸ਼ਲ
ਇਹ ਤਾਂ ਗਿਫਟਾਂ ਦਾ ਹੀ ਭਰਿਆ ਹੈ।
ਇੱਕ ਗਿਫਟਾਂ ਦਾ ਹੀ ਹੈ।
ਹੋਰ ਕੀ ਹੈ
ਜਿੰਦ ਤੇਰਾ
ਆ ਨਿਮਰਤ ਦੀ ਮੰਮਾ ਵਾਸਤੇ ਹੈ।
ਕਿਤੇ ਇਹਦੀ ਮੰਮਾ ਲਈ।
ਯੈਸ ਸਾਈਜ਼ ਵੇਖ
ਸੇਮ ਹੈ
ਤੇਰੀ ਮੰਮਾ।
ਲਿਓ।
ਸੇਮ ਸੇਮ ਹੈ
ਇੱਕ ਐਮ ਇੱਕ ਐਕਸਲ ਹੈ।
ਉਹਦੇ ਨਾਲ ਤੇ ਹੀ ਉਸ ਤਰ੍ਹਾਂ ਹੀ।
ਮੰਮਾ ਆਈ ਨਹੀਂ ਇਸ ਕਰਕੇ ਮੰਮਾ ਦਾ ਗਿਫਟ ਕੈਂਸਲ।
ਜੇ ਮੰਮਾ ਲਿਆਓ ਪਹਿਲਾਂ ਮੰਮਾ ਲਿਆਓ
ਮੰਮਾ ਨੂੰ ਸਭ ਬੁਲਾ ਕੇ ਲਿਆਓ।
ਨਹੀਂ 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 ਮੈਂ ਆਪੇ
ਲੈ ਲੈ
ਕੈਂਸਲ
ਮੰਮਾ ਨੂੰ ਬੁਲਾ ਕੇ ਲਿਆ।
ਮੰਮਾ ਲੈ
ਮੰਮਾ ਪਾਠ ਕਰਦੇ ਪਈ
ਲੈ ਤੂੰ।
ਉਹ ਲਿਆਉਂਦਾ ਉਹ
ਏ
ਆ ਜੀ ਇਹ ਚ ਪਾ
ਗਈ ਜੇ।
ਕੈਂਸਲ ਹੋ ਗਿਆ।
ਜਾ ਸੱਦ
ਜਾ ਜਾ।
ਹੁਣ ਕੈਂਸਲ ਕਿਉਂਕਿ ਮੰਮਾ ਆਈ ਨਹੀਂ।
ਉਹਦਾ ਗਿਫਟ ਕੈਂਸਲ
ਮੰਮਾ ਤਾਂ
ਤੈਨੂੰ ਨਹੀਂ ਨਾ ਮਿਲਣਾ
ਤੇਰੀ ਮੰਮਾ।
ਕੈਂਸਲ
ਇੱਕ ਹੋਰ ਹੈ ਨਿਮਰਤ ਦਾ ਗਿਫਟ।
ਅਰੇ ਨਹੀਂ ਮੈਂ ਤੇ ਕਿੰਨੇ ਕਿੰਨੇ ਕੁ ਲਿਆਈ ਆ ਮਰੇ
ਇੱਧਰ ਤਾਂ
ਇੱਥੇ ਪਾ
ਆਂਦੀ ਮੈਨੂੰ ਆ ਜਿੰਦ ਵਾਸਤੇ ਜਿੰਦ ਬਿੱਲੀ।
ਆ ਬਿੱਲੀ ਬਣੇਗੀ ਆ ਜਨ ਬਿੱਲੀ ਬਣੇਗੀ
ਲੱਲਾ ਜਿੰਦ।
ਹੂੰ ਹੂੰ ਹੂੰ।
ਜਨ ਬਿੱਲੀ ਬਣੇਗੀ
ਯੈਸ ਜਿੰਦ ਵਾਸਤੇ ਬਿੱਲੀ।
ਮੇਰਾ ਤਾਂ ਫੇਵਰੇਟ ਪਿੰਕ ਹੈ
ਆ ਫੇਵਰੇਟ
ਹੈ ਤਾਂ ਹੀ ਵੇਖ ਆ ਵੀ ਪਿੰਕ ਪਿੰਕ ਵਾਈਟ ਆ ਵੀ
ਬਿੱਲੀ ਬਣੇਗਾ ਜਿੰਦ ਬਿੱਲੀ ਬਣੇਗਾ।
ਵਾਈਟ ਮੇਰਾ ਫੇਵਰੇਟ ਹੈ ਵਾਈਟ ਵੀ ਮੇਰਾ ਫੇਵਰੇਟ ਹੀ ਹੈ
ਵਾਈਟ। ਜਿੰਦ ਦੀ ਮੈਨੂੰ ਵੀ ਦੋ ਮੈਂ ਕਿਤੇ ਨਹੀਂ ਮੰਗੇਗੀ।
ਰਹਿਣ ਦੇ ਉਹਦੇ ਕੋਲ ਹੀ, ਰਹਿਣ ਦੇ ਪੁੱਤਰ ਪਾਉ
ਖੋਲੋ
ਨਾ।
ਤੇ ਬਸ ਹੁਣ ਖਤਮ ਹੋ ਗਏ।
ਆ ਡੱਬੇ ਚ ਪਾ ਕੇ ਦੇ ਸਾਰਾ ਸਮਾਨ ਇਹਨਾਂ
ਇੱਕ ਆ ਐਕਸਟਰਾ ਹੈ ਆਪਾਂ ਕਿਸੇ ਹੋਰ ਬੰਦੇ ਨੂੰ ਦੇ ਦਾਂਗੇ।
ਇਹ ਗੱਲ ਇਹ ਹੈ
ਇਹ ਵਾਈਟ ਕਲਰ ਦਾ ਹੈ।
ਹੈ ਅਬੇ
ਇਹ ਗੱਲ ਗਰਮੀ
ਗਰਮੀ ਵਾਲੇ
ਕਿੱਥੇ ਦੀ
ਦਾ ਪਾਣੀ
ਨੇ।
ਬੰਨਿਆ ਨਾ
ਗਰਮੀਆਂ ਵਾਲੇ
ਯੈਸ
ਅਬੇ ਕੋ ਕਹਿ ਹੁੰਦਾ ਉਹਦੇ ਜਿਮ ਕਰਨ ਦਾ ਬੰਨਿਆ ਨਹੀਂ ਹੁੰਦਾ
ਜਿੰਦ ਦੀ ਬਿੱਲੀ ਜਿੰਦ ਆਹੋ ਜਿੰਦ ਵਾਸਤੇ ਹੈ।
ਆ ਆ
ਖੋਲਿਆ ਜਾਂ ਕੀ ਜਿੰਦ ਵਾਲਾ?
ਮੈਂ ਆਪਣਾ ਮੇਕਅਪ ਕਿੱਟ ਕਰਾਂਗੀ
ਖੋਲੀ ਨਾ
ਖੋਲ ਲੋ।
ਪਰਦਾ ਖੋਲੋ।
ਖੋਲ ਲੋ ਖੋਲ ਲੈਣ ਦੇ ਖੋਲ ਲੋ ਖੋਲ ਲੋ। ਬੈਕ ਸਾਈਡ ਤੇ ਰੱਖ ਬਈ।
ਤੇ ਆਪਾਂ ਇੱਕ ਇੱਕ ਚਾਕਲੇਟ ਲਵਾਂਗੇ ਸਾਰਿਆਂ ਨੂੰ।
ਇਹ ਇਹ ਪਾ ਲੈ
ਨਾ ਖੋਲ ਮਿਰਚੀ।
ਲੈ ਇਹ ਚ ਪਾ ਨੀ ਇਹ ਚ ਪਾ ਸਾਰਾ ਸਮਾਨ ਇਹ ਚ ਪਾ ਸਾਰਾ
ਨਾ ਆਪਣਾ ਸਮਾਨ ਪਾਓ ਇਹਦੇ ਚ ਪਾਓ।
ਆਈ ਨਹੀਂ
ਲੈ ਚਾਕਲੇਟ ਲਓ ਇਹਨੂੰ ਵੀ ਦੋ।
ਲੈ ਲੋ ਬੇਟਾ ਚੋਕਲੇਟ ਖਾਓ।
ਉਹ ਵੀਰੇ ਨੂੰ ਵੀ ਦੋ।
ਆਂਦੇ ਨਹੀਂ
ਤੂੰ ਵੀ ਲੈਣੀ ਹੈ? ਇੱਕ ਲੈਣੀ ਵਨ।
ਔਰ
ਇੱਕ ਇੱਕ ਹਾਂ
ਇੱਕ ਇੱਕ ਲੈ ਲਓ।
ਇੱਕ ਉਹ ਚਾਚੂ ਦੀ ਆ ਬਿੱਲੀ ਆ ਕਿੰਨੀ ਤੂੰ ਲੈ ਆਈ ਇਹਨੂੰ ਪਿੱਲੀਆਂ
ਇੱਧਰ ਵੀ ਬਣਾਓ। ਵਧੀਆ ਛਨ ਛਨ।
ਆਈ ਨਹੀਂ ਕੀ ਮੰਮੀ ਨੇ ਪਾਟ
ਬਹੁਤ ਵਧੀਆ ਜਿੰਦ ਤੇ ਬਿੱਲੀ ਬਣ ਗਈ।
ਆ ਫਰਾਕ ਨਹੀਂ ਸੋਹਣੀ ਹੈ
ਹਾਂ।
ਜਿੰਦ ਬਿੱਲੀ ਸੋਹਣੀ ਦੱਸ। ਫਿਰ ਮੰਮੀ ਇਹ ਲਾ ਲਓ।
ਬਸ ਕਰਾਂ।
ਖਲੋ ਜਾ ਖਲੋ ਜਾ ਆ ਤੈਨੂੰ ਕਰ
ਉਹ ਤੇਰੇ ਮੰਮਾ ਆ ਲਓ ਬਿੱਲੀ ਬਣ ਗਈ
ਤੇ ਇੱਥੇ ਆਪਣਾ ਬੈਗ ਐਂਡ ਖਾਲੀ ਹੁੰਦਾ ਪਿਆ।
ਇਹ ਵੀ ਰਹਿਣ ਦੇ ਯਾਰ ਇਹ ਵੀ ਰਹਿਣ ਦੇ।
ਮਾਤਾ ਸੋਹਣੀ ਲੱਗਦੀ ਹੈ। ਆ ਵੇਖੋ ਆ ਵੇਖੋ ਵਿਖਾਵਾਂ ਕਿਵੇਂ ਬਣਦਾ ਇਧਰੋਂ।
ਬਸ ਡਨ।
ਆ ਦੇਖੋ।
ਲੈ ਫੜ।